ਕੀ ਕੱਲ੍ਹ ਦਾ ਮੀਂਹ ਆਪਣੀ ਫਸਲਾਂ ਨੂੰ ਨੁਕਸਾਨ ਪਹੁੰਚਾਏਗਾ ਜਾਂ ਫਾਇਦਾ ਕਰੇਗਾ? ਵੈਸੇ ਤਾਂ ਜਿਹੜੇ ਵੀ ਕਿਸਾਨ ਭਰਾਵਾਂ ਨੇ ਕਣਕ ਦੀ ਫਸਲ ਲਾ ਰੱਖੀ ਆ, ਜਿਨ੍ਹਾਂ ਨੇ ਪਾਣੀ ਪਹਿਲਾਂ ਨਹੀਂ ਦਿੱਤਾ ਸੀ, ਉਹਨਾਂ ਲਈ ਤਾਂ ਬਹੁਤ ਫਾਇਦੇ ਦੀ ਗੱਲ ਹੋ ਗਈ ਕਿ ਬਹੁਤ ਵਧੀਆ ਮੀਂਹ ਪਿਆ ਤੇ ਚੰਗੀ ਤਰ੍ਹਾਂ ਪਾਣੀ ਖੜ੍ਹਾਤਾ ਉਹਨਾਂ ਖੇਤਾਂ ਦੇ ਵਿੱਚ। ਪਰ ਕਈ ਕਿਸਾਨ ਭਰਾਵਾਂ ਨੇ ਪਹਿਲਾਂ ਪਾਣੀ ਦੇ ਰੱਖਿਆ ਸੀ, ਉਹਨਾਂ ਦੀ ਫਸਲ ਦੇ ਵਿੱਚ ਪਹਿਲਾਂ ਹੀ ਪਾਣੀ ਖੜ੍ਹਾ ਸੀ ਤੇ ਓਵਰ ਵਾਟਰਿੰਗ ਦੀ ਸ਼ਿਕਾਇਤ ਦੇ ਵਿੱਚ ਆ ਗਈ। ਜੇ ਆਪਾਂ ਕਣਕ ਨੂੰ ਛੱਡ ਦਈਏ, ਆਲੂ ਦੇ ਵਿੱਚ ਵੀ ਆਪਾਂ ਨੂੰ ਸੇਮ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ। ਜਿਨ੍ਹਾਂ ਨੇ ਆਲੂ ਹਜੇ ਤੱਕ ਨਹੀਂ ਪੱਟਿਆ ਸੀ, ਆਲੂ ਖੜ੍ਹਾ ਸੀ ਖੇਤ 'ਚ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਓਵਰ ਵਾਟਰਿੰਗ ਹੋ ਗਈ, ਜਿਹਦੇ ਕਰਕੇ ਆਪਾਂ ਨੂੰ ਕਈ ਕਿਸਮਾਂ ਦੀਆਂ ਬਿਮਾਰੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਸਭ ਤੋਂ ਪਹਿਲਾਂ ਤਾਂ ਆਪਣਾ ਪੱਤਾ ਜਿਹੜਾ ਉਹ ਪੀਲਾ ਪੈ ਸਕਦਾ, ਜਿਹਦੇ ਕਰਕੇ ਆਪਣਾ ਫੋਟੋਸਿੰਥੇਸਿਸ ਪ੍ਰੋਪਰ ਨਹੀਂ ਬਣੂ। ਆਲੂ ਦੇ ਵਿੱਚ ਲਾਈਏ, ਓਵਰ ਵਾਟਰਿੰਗ ਕਰਕੇ ਆਲੂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਤਾਂ ਹੁਣ ਆਪਾਂ ਇਹਦੇ ਵਿੱਚ ਕਰ ਕੀ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਆਪਣੇ ਖੇਤ ਦੇ ਵਿੱਚੋਂ ਪਾਣੀ ਡਰੇਨ ਕਰਨਾ, ਮੀਨਜ਼ ਪਾਣੀ ਨੂੰ ਪੂਰੀ ਤਰ੍ਹਾਂ ਕੱਢ ਦੇਣਾ। ਪਾਣੀ ਕੱਢਣ ਤੋਂ ਬਾਅਦ ਤੁਸੀਂ ਨੇ ਕੀ ਕਰਨਾ? ਸਲਫਰ 10 ਕਿਲੋ ਜਿਹੜੀ ਗ੍ਰੈਨੂਅਲ ਆਉਂਦੀ ਹੈ 80%, ਉਹਦਾ ਛਿੱਟਾ ਮਾਰਨਾ। ਸਲਫਰ ਕਰਦੀ ਕੀ ਹੈ? ਆਪਣੀ ਧਰਤੀ ਦੇ ਜਿਹੜੇ ਪੋਰਸ ਹੁੰਦੇ ਨੇ, ਪੋਰਸ ਨੂੰ ਖੋਲ ਦਿੰਦੀ ਹੈ। ਇੱਕ ਤਾਂ ਉਹਦੇ ਨਾਲ ਕੀ ਹੁੰਦਾ, ਪਾਣੀ ਪ੍ਰੋਪਰਲੀ ਸੁੱਕ ਜਾਂਦਾ, ਡਰੇਨ ਹੋ ਜਾਂਦਾ। ਅਤੇ ਦੂਜਾ ਉਹ ਕੰਮ ਕੀ ਕਰਦੀ ਹੈ? ਆਪਣੀ ਜਿਹੜੀ ਨਿਊਟਰੀਐਂਟ ਦੀ ਡੈਫੀਸ਼ੀਐਂਸੀ ਪੈਂਦੀ ਹੈ, ਨਿਊਟਰੀਐਂਟ ਦੀ ਡੈਫੀਸ਼ੀਐਂਸੀ ਨਹੀਂ ਪੈਣ ਦਿੰਦੀ ਅਤੇ ਫਸਲ ਨੂੰ ਪੀਲਾ ਨਹੀਂ ਹੋਣ ਦਿੰਦੀ, ਅਤੇ ਇੱਕ ਪ੍ਰੋਟੈਕਟਿਵ ਲੇਅਰ ਬਣਾ ਲੈਂਦੀ ਹੈ ਜਿਹੜੀ ਸਲਫਰ ਹੁੰਦੀ ਹੈ, ਜਿਹਦੇ ਨਾਲ ਆਪਣੇ ਧਰਤੀ ਹੈ ਉਹਦੇ ਵਿੱਚ ਕਰੈਕਿੰਗ ਦੀ ਪ੍ਰੋਬਲਮ ਨਹੀਂ ਆਉਂਦੀ। ਕਿਉਂਕਿ ਹੁਣ ਆਪਾਂ ਦੇਖਿਆ ਮੀਂਹ ਤਾਂ ਪੈ ਗਿਆ, ਹੁਣ 2-3 ਦਿਨ ਬਹੁਤ ਕੈੜੀ ਧੁੱਪ ਨਿਕਲੂਗੀ, ਜਿਹਦੇ ਕਰਕੇ ਫਸਲਾਂ ਨੂੰ ਫਾਇਦੇ ਦੀ ਜਗ੍ਹਾ ਉਲਟਾ ਨੁਕਸਾਨ ਹੁੰਦਾ। ਅਤੇ ਜਿਨ੍ਹਾਂ ਦੀ ਕਣਕ ਦੇ ਵਿੱਚ ਸਮੱਸਿਆ ਆਈ ਹੈ, ਕਣਕ ਪਾਣੀ ਨਾਲ ਓਵਰਫਲੋ ਹੋ ਗਿਆ, ਉਹ ਵੀ ਪਹਿਲਾਂ ਪਾਣੀ ਕੱਢ ਕੇ ਬਾਅਦ 'ਚ ਸਲਫਰ ਦਾ ਛਿੱਟਾ ਮਾਰ ਦੇਣ, ਇਹਦੇ ਨਾਲ ਉਹਨਾਂ ਦੀ ਕਣਕ ਨੂੰ ਕਾਫੀ ਜ਼ਿਆਦਾ ਫਾਇਦਾ ਹੋਊਗਾ। ਅਤੇ ਜੇ ਆਪਾਂ ਕਹੀਏ ਉਹਨਾਂ ਦੀ ਕਣਕ ਇੱਕਸਾਰ ਵੀ ਹੋ ਜੂ ਅਤੇ ਪੀਲੀ ਪੈਣੇ ਤੋਂ ਬਚ ਜੂਗੀ, ਜਿਹਦੇ ਕਰਕੇ ਫੋਟੋਸਿੰਥੇਸਿਸ ਪ੍ਰੋਪਰ ਹੋਊਗੀ। ਹੁਣ ਆਪਾਂ ਦੇਖਿਆ ਕਣਕ 70 ਤੋਂ 75 ਦਿਨ ਦੀ ਅਵਸਥਾ 'ਤੇ ਆ, ਇਹ ਟਾਈਮ 'ਤੇ ਜੇ ਨੁਕਸਾਨ ਹੋਵੇ ਤਾਂ ਆਟੋਮੈਟਿਕਲੀ ਆਪਣੇ ਝਾੜ 'ਤੇ ਕਾਫੀ ਜ਼ਿਆਦਾ ਫਰਕ ਪੈਂਦਾ। ਤਾਂ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਕਹਾਂਗੇ ਕਿ ਸਲਫਰ ਦਾ ਇਸਤੇਮਾਲ ਜ਼ਰੂਰ ਕਰੋ। ਅਤੇ ਦੂਜੀ ਚੀਜ਼, ਤੁਸੀਂ ਸਲਫਰ ਜ਼ਿਆਦਾ ਜੇ ਇਸਤੇਮਾਲ ਨਹੀਂ ਕਰਨਾ ਤਾਂ ਤੁਸੀਂ ਜਿਪਸਮ ਦਾ ਇਸਤੇਮਾਲ ਕਰ ਸਕਦੇ ਹੋ, ਪਰ ਜਿਪਸਮ ਦੇ ਆਪਾਂ ਨੂੰ 2 ਬੈਗ ਪਰ ਏਕੜ ਦੇ ਹਿਸਾਬ ਨਾਲ ਪਾਉਣੇ ਪੈਣਗੇ ਤਾਂ ਕਿ ਆਪਾਂ ਨੂੰ ਫਾਇਦਾ ਮਿਲ ਸਕੇ। ਧੰਨਵਾਦ ਜੀ।